ਆਹ ਦਿੱਲੀ ਦਾ ਨਜ਼ਾਰਾ ਦੇਖ ਲਓ। ਆਹ ਚੱਲਿਆ ਜੇ ਫਾਰਮ ਟਰੈਕ ਸੱਠ। ਹੁਣ ਤੁਹਾਨੂੰ ਦਿੱਲੀ ਐਂ ਹੀ ਰਵਾਨਾ ਹੋਣਾ। ਦਿੱਲੀ ਦੇ ਨਜ਼ਾਰੇ ਮੈਂ ਤੁਹਾਨੂੰ ਦਵਾ ਦੇਣਾ ਵਾ ਵੀ ਕਿਵੇਂ ਦਿੱਲੀ ਨੂੰ ਕਾਫਲੇ ਰਵਾਨਾ ਹੋਣੇ ਆ। ਤੁਸੀਂ ਬੜਾ ਚਿਰ ਹੋ ਗਿਆ ਦੇਖਿਆ ਨੂੰ। ਆਹ ਚੱਲਿਆ ਜੇ ਦੋ ਪਝੱਤਰ ਇੰਟਰਨੈਸ਼ਨਲ, ਆਹ ਜੇ ਵੀ ਦੋ ਪਝੱਤਰ ਇੰਟਰਨੈਸ਼ਨਲ, ਇਹ ਚੱਲੂਗਾ ਜੀ ਦਿੱਲੀ ਵੱਲ ਨੂੰ ਤਿਆਰੀਆਂ ਕਰਕੇ ਤੇਰਾਂ ਨੂੰ। ਆ ਜੇ ਭਾਈ ਮੈਸੀ, ਠੀਕ ਆ ਜੀ। ਐ ਭਾਈ ਰਵਾਨਾ ਹੋਣੇ ਆ ਦਿੱਲੀ ਵੱਲ ਨੂੰ ਕਾਫਲੇ। ਦੇਖ ਲਵੇ ਹੁਣ ਦਿੱਲੀ ਸੋਚ ਲਵੇ ਉਹਨਾਂ ਨੇ ਬਹਿ ਕੇ ਆ ਫਿਰ ਮੈਸੀ ਦੇ ਮਗਰ ਭਾਈ, ਠੀਕ ਆ ਜੀ। ਐ ਦਿੱਲੀ ਵਾਲੇ ਕਾਫਲੇ ਰਵਾਨਾ ਹੋਣੇ ਆ। ਔਰ ਤੁਸੀਂ ਦੇਖ ਲਓ ਉਹਦੇ ਪਿੱਛੇ ਹੈਗਾ ਜੇ ਦੋ ਪਝੱਤਰ, ਠੀਕ ਹੈ ਜੀ। ਇਹਦੇ ਪਿੱਛੇ ਦੋ ਪਝੱਤਰ ਆ ਰਿਹਾ ਬਈ, ਠੀਕ ਹੈ ਜੀ। ਆਹ ਦੇਖ ਲਓ ਦੋ ਪਝੱਤਰ, ਇਹਦੇ ਪਿੱਛੇ ਇੱਕ ਟਰਾਲੀ ਹੋਰ ਆ। ਐ ਜਾਣੇ ਆ ਕਾਫਲੇ ਦਿੱਲੀ ਨੂੰ। ਇਹਦੇ ਪਿੱਛੇ ਦੋ ਪਝੱਤਰ ਜੀ, ਫਿਰ ਬੀ ਦੋ ਪਝੱਤਰ ਡੀ I, ਇਹ ਇਹ ਰਵਾਨਾ ਹੋ ਰਿਹਾ ਜੀ ਆਪਣੇ ਅੱਗੇ ਚੱਲ ਰਿਹਾ। ਔਰ ਇਹ ਇਹਦੇ ਪਿੱਛੇ ਤੁਸੀਂ ਦੇਖ ਲਓ ਵੀ ਇਹਦੇ ਪਿੱਛੇ ਫੇਰ ਸੋਨਾਲੀਕਾ ਆ। ਐ ਕਾਫਲੇ ਤੁਸੀਂ ਦੇਖ ਲਓ ਐ ਚੱਲਣੇ ਆ। ਅੱਜ ਤੁਹਾਨੂੰ ਮੈਂ ਉਹਦੀ ਰੀਲ ਹੀ ਵਿਖਾਲੀ ਆ ਵੀ ਐ ਕਾਫਲੇ ਦਿੱਲੀ ਨੂੰ ਰਵਾਨਾ ਹੋਣਗੇ। ਦੇਖ ਲਓ ਚੜ੍ਹਦੀ ਕਲਾ 'ਚ ਦੇਖ ਲਓ ਕਿਵੇਂ ਆ। ਐ ਐ ਤੁਹਾਨੂੰ ਲੈਣਾ ਸੌ ਸੌ ਕਿਲੋਮੀਟਰ ਦੀ ਲਾਈਨ ਐ ਜਾਊਗੀ ਦਿੱਲੀ ਵੱਲ ਨੂੰ, ਜਿਹਦੇ ਬਾਰੇ ਅਸੀਂ ਤੁਹਾਨੂੰ ਵਿਖਾ ਰਹੇ ਹਾਂ। ਐ ਟਰੈਕਟਰ ਟਰਾਲੀਆਂ ਰਵਾਨਾ ਹੋਣਗੇ ਦਿੱਲੀ ਨੂੰ, ਤੁਸੀਂ ਦੇਖ ਸਕਦੇ ਹੋ। ਅੱਜ ਇਹੀ ਵਿਖਾਲਣਾ ਸੀਗਾ। ਸਰਵਣ ਸਿੰਘ ਪੰਧੇਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਚੋਂ ਦੇਸ਼ ਦੀਆਂ ਛਿਹੱਤਰ ਜਥੇਬੰਦੀਆਂ, ਤਾਂ ਹੁਣ ਤਾਂ ਹੋਰ ਵੀ ਆ ਗਈਆਂ ਦਸ ਵੀ, ਉਹਨਾਂ ਜਥੇਬੰਦੀਆਂ ਦਾ ਫੋਰਮ ਤੇ ਐਸ ਕੇ ਐਮ ਗੈਰ ਰਾਜਨੀਤਿਕ ਵੱਲੋਂ ਜਿਹੜਾ ਤੇਰਾਂ ਫਰਵਰੀ ਨੂੰ ਦਿੱਲੀ ਅੰਦੋਲਨ ਦਾ ਐਲਾਨ ਕੀਤਾ ਗਿਆ, ਉਹਦੀਆਂ ਫਿਰ ਇੱਕ ਵਾਰੀ ਅਸੀਂ ਪੰਜਾਬ ਦੇ ਵਿੱਚੋਂ ਤਿਆਰੀਆਂ ਦਿਖਾ ਰਹੇ ਹਾਂ ਵੀ ਇੱਕ ਇੱਕ ਪਿੰਡ ਦੇ ਵਿੱਚ ਚਾਰ ਚਾਰ ਟਰੈਕਟਰ ਟਰਾਲੀਆਂ ਤਿਆਰ ਹੈਗੇ ਨੇ। ਪਰ ਅਸੀਂ ਕਿਸਾਨਾਂ ਨਾਲ ਗੱਲ ਕੀਤੀ ਆ ਵੀ ਆਹ ਅੰਦੋਲਨ ਬਾਰੇ ਕੀ ਸੋਚ ਰਹੇ, ਉਹਨਾਂ ਕਿਹਾ ਵੀ ਪਿਛਲੇ ਅੰਦੋਲਨ ਨਾਲੋਂ ਇਹ ਵੱਡਾ ਅੰਦੋਲਨ ਹੋਊਗਾ। ਉਦੋਂ ਤਾਂ ਅਸੀਂ ਇੱਕ ਇੱਕ ਟਰੈਕਟਰ ਟਰਾਲੀ ਖੜੇ ਸੀਗੇ। ਅਸੀਂ ਇਹ ਵੀ ਕਿਹਾ ਵੀ ਜ਼ਬਰ ਕਰ ਸਕਦੀ ਹੈ ਸਰਕਾਰ ਤੁਹਾਡੇ ਨਾਲ, ਕੀ ਆ ਸੋਚ ਰਹੇ ਹੋ? ਉਹ ਕਹਿੰਦੇ ਵੀ ਹਰ ਕਿਸਮ ਦੀ ਕੁਰਬਾਨੀ ਵਾਸਤੇ ਆਪਾਂ ਤਿਆਰ ਹੈਗੇ ਆ। ਤੇ ਜਿਹੜਾ ਮੁਕਤ ਵਪਾਰ ਸਮਝੌਤਾ ਵਾ, ਜਿਸ ਤਹਿਤ ਵਿਦੇਸ਼ਾਂ ਦੀਆਂ ਫਸਲਾਂ ਸਾਡੀ ਮੰਡੀ 'ਚ ਡੰਪ ਹੋਣੀਆਂ, ਉਹਨੂੰ ਰੱਦ ਕਰਵਾਉਣਾ, ਜ਼ਮੀਨ ਅਕਵਾਇਰ ਵਾਲੇ ਕਾਨੂੰਨ ਦੇ ਵਿੱਚ ਕਿਸਾਨਾਂ ਦੀ ਮਰਜ਼ੀ ਤੋਂ ਬਗੈਰ ਜ਼ਮੀਨ ਖੋਹਣ ਵਾਲੀ ਗੱਲ ਨੂੰ ਖਤਮ ਕਰਵਾਉਣਾ ਵਾ, ਐਮ ਐਸ ਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਉਣਾ, ਕਹਿੰਦੇ ਹਰ ਹਾਲ 'ਚ ਇਹਤੋਂ ਬਗੈਰ ਤਾਂ ਮੁੜਨਾ ਹੀ ਨਹੀਂ ਹੈਗਾ। ਕਿਸਾਨ ਮਜ਼ਦੂਰ ਦਾ ਕਰਜ਼ਾ ਹੈਗਾ, ਲਖੀਮਪੁਰ ਖੀਰੀ ਦਾ ਇਨਸਾਫ ਲੈਣਾ, ਸਾਰੇ ਕੇਸ ਵਾਪਸ ਕਰਾਉਣੇ ਆ, ਸ਼ਹੀਦ ਪਰਿਵਾਰਾਂ ਦਾ ਮੁਆਵਜ਼ਾ ਔਰ ਮੰਗਾਂ ਨੇ। ਇਸੇ ਤਰ੍ਹਾਂ ਸਾਡੇ ਪੰਜਾਬ ਦੇ ਖੇਤੀਬਾੜੀ ਮੰਤਰੀ ਦੇ ਬਾਹਰ ਮੂਹਰੇ ਧਰਨਾ ਲੱਗਾ, ਸ਼ਹੀਦ ਪਰਿਵਾਰਾਂ ਨੂੰ ਦੀਆਂ ਨੌਕਰੀਆਂ ਦਿਵਾਉਣ ਦਾ, ਅਸੀਂ ਉਹਦਾ ਸਮਰਥਨ ਕਰਦੇ ਹਾਂ।
ਅੱਜ ਭਾਨਾ ਸਿੱਧੂ ਵਾਲੇ ਮਸਲੇ ਤੇ ਸੰਗਰੂਰ ਦੇ ਵਿੱਚ ਧਰਨਾ ਲੱਗਣਾ ਸੀ, ਅਸੀਂ ਉਹਦਾ ਵੀ ਸਮਰਥਨ ਕਰਦੇ ਹਾਂ ਔਰ ਸਰਕਾਰ ਨੂੰ ਗੱਲਬਾਤ ਦਾ ਮਸਲਾ ਹੱਲ ਕਰਨ ਦੀ ਗੱਲ ਕਹਿੰਦੇ ਹਾਂ, ਜ਼ਬਰ ਤੋਂ ਸਰਕਾਰ ਨੂੰ ਬਾਜ ਆਉਣ ਦੀ ਗੱਲ ਕਰਦੇ ਹਾਂ। ਅਸੀਂ ਕਿਸਾਨਾਂ ਨੂੰ ਅਪੀਲ ਕਰਦੇ ਹਾਂ ਵੀ ਉਹ ਡੀਜ਼ਲ ਭਰਵਾ ਲੈਣ ਸਾਰੇ ਦੇਸ਼ ਦੇ, ਕਿਉਂਕਿ ਇਹ ਸਮੱਸਿਆ ਵਾ ਆ ਸਕਦੀ ਗਾਂਹ ਨਾ ਗਾਂਹ ਕਿਤੇ ਕਰਕੇ, ਉਹ ਡੀਜ਼ਲ ਭਰਵਾ ਲੈਣ। ਔਰ ਇਸੇ ਤਰੀਕੇ ਨਾਲ ਪਿੰਡਾਂ ਦੇ ਵਿੱਚ ਮੁਹਿੰਮ ਬਣਾਈ ਜਾਵੇ, ਹਰ ਕਿਸਮ ਦਾ ਫੰਡ ਹੋ ਜੇ, ਆਲੂ, ਗੰਢੇ, ਦਾਲਾਂ, ਆਟਾ, ਸਿਲੰਡਰ, ਬਾਲਣ ਜਿਵੇਂ ਇਕੱਠਾ ਹੋ ਰਿਹਾ, ਇਹਨੂੰ ਹੋਰ ਵਿਆਪਕ ਪੱਧਰ ਤੇ ਇਕੱਠਾ ਕਰਕੇ ਦਿੱਲੀ ਅੰਦੋਲਨ ਦੀਆਂ ਭਰਪੂਰ ਤਿਆਰੀਆਂ ਕੀਤੀਆਂ ਜਾਣ। ਅਸੀਂ ਐਰਕੀ ਸਮਝ ਰਹੇ ਹਾਂ ਜੋ ਕਿਸਾਨਾਂ ਨਾਲ ਗੱਲ ਕੀਤੀ ਵੀ ਐਰਕੀ ਦਿੱਲੀ ਦਾ ਅੰਦੋਲਨ ਇਹਦੇ ਨਾਲੋਂ ਵੱਡਾ ਹੋਊਗਾ ਪਿਛਲੀ ਵਾਰੀ। ਚਲੋ ਇਹ ਤਾਂ ਸਮਾਂ ਦੱਸ ਦੂਗਾ। ਔਰ ਉਹ ਕਹਿ ਰਹੇ ਵੀ ਐਰਕੀ ਦਿੱਲੀ ਦਾ ਅੰਦੋਲਨ ਪਿਛਲੇ ਅੰਦੋਲਨ ਨਾਲੋਂ ਵੱਡਾ ਅੰਦੋਲਨ ਹੋਊਗਾ, ਕਿਉਂਕਿ ਹਮਲਾ ਉਹਦੇ ਨਾਲੋਂ ਵੀ ਵੱਡਾ ਹੈਗਾ ਵਾ। ਸੋ ਇਸ ਕਰਕੇ ਪੂਰੀ ਤਰ੍ਹਾਂ ਤਿਆਰੀ ਆ ਪੰਜਾਬ ਦੇ ਵਿੱਚ। ਧੰਨਵਾਦ।